ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਅੱਜ ਜਿਹੜੀ ਮੈਸ ਸਾਹਮਣੇ ਤੁਸੀਂ ਖੜੀ ਦੇਖ ਰਹੇ ਹੋ, ਇਹਦਾ ਆਪਾਂ ਪੈਪ ਨਾਲ ਬੰਨ੍ਹ ਖੋਲ੍ਹਿਆ ਸੀ ਅੱਜ ਤੋਂ ਘੱਟੋ ਘੱਟ ਮੇਰਾ ਖਿਆਲ 2-3 ਸਾਲ ਪਹਿਲਾਂ। ਤੇ ਉਸ ਵਕਤ ਇਸ ਮੱਝ ਨੂੰ ਜਿੱਥੇ ਜਿੱਥੇ ਇਹ ਲੈ ਕੇ ਗਏ, ਜਿੱਥੇ ਜਿੱਥੇ ਦਿਖਾਈ, ਉਹ ਸਾਰੀ ਮਾਲਕ ਨਾਲ ਗੱਲ ਕਰਾਂਗੇ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭੈਣੇ। ਆ ਭੈਣ ਖੜੀ ਆ, ਨਾਲੇ ਬਾਈ ਖੜੇ ਆ, ਇਹਨਾਂ ਨਾਲ ਗੱਲ ਕਰਦੇ ਆ। ਹਾਂ ਭੈਣੇ, ਇਹ ਮੱਝ ਆਪਣੇ ਬੰਨ੍ਹ ਖੋਲ੍ਹਣ ਤੋਂ ਬਾਅਦ ਕਿੰਨਵੇਂ ਦਿਨ ਠੀਕ ਹੋ ਗਈ ਸੀ?
ਇਹ 10 ਕੁ ਦਿਨਾਂ ਬਾਅਦ ਸਮਾਂ ਠੀਕ ਹੋ ਗਈ ਸੀ।
ਠੀਕ ਹੈ ਜੀ। ਉਸ ਤੋਂ ਬਾਅਦ ਕਈ ਵਾਰੀ ਸੂਪੀ ਇਹ?
ਇਹ ਹੁਣ ਦੂਜੀ ਵਾਰ ਸੂਈ।
ਉਦੋਂ ਬਾਅਦ ਦੂਜੀ ਵਾਰ ਸੂਣ ਜੀ।
ਨਹੀਂ, ਉਦੋਂ ਵੀ ਸੂਣ ਵਾਲੀ ਤੀ ਜਦੋਂ ਬਿਮਾਰ ਤੀ?
ਨਹੀਂ, ਉਦੋਂ ਸੂਣ ਵਾਲੀ ਨਹੀਂ ਸੀ, ਉਦੋਂ ਬਾਅਦ ਗੱਭਣ ਹੋਈ, ਫੇਰ ਆ ਸੂਈ ਆ, ਹੁਣ ਫੇਰ ਸੂਣ ਵਾਲੀ।
ਉਹ
ਸੂਣ ਤੋਂ ਬਾਅਦ ਆ ਕੱਟੀ ਦਿੱਤੀ ਆ ਦੋਸਤੋ, ਆ ਬੈਠੀ ਆ, ਤੇ ਦੁਬਾਰੇ ਉਸ ਤੋਂ ਬਾਅਦ ਫੇਰ ਗੱਭਣਾ ਸੂਣ ਵਾਲੀ ਆ।
ਹਾਂਜੀ।
ਤੇ ਕੁਛ ਕੁ ਗੱਲਾਂ ਮੈਂ ਬਾਈ ਨਾਲ ਸਪੈਸ਼ਲ ਕਰਦਾ, ਫਿਰ ਦੱਸਦੇ ਆ ਤੁਹਾਨੂੰ ਸਾਰਾ ਕੁਛ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਆਹ ਜਿਹੜੀ ਮੱਝ ਆ ਜੀ, ਇਹਦਾ ਆਪਾਂ ਨੇ ਖੋਲ੍ਹਿਆ ਸੀਗਾ ਬੰਨ੍ਹ, ਤੇ ਕੁਛ ਕੁ ਭਰਾ ਨਾ ਗੁੰਮਰਾਹ ਕੁਨ ਪ੍ਰਚਾਰ ਹੁੰਦਾ ਜਿਹੜਾ ਉਹ ਕਰਦੇ ਆ ਵੀ ਪੈਪ ਪਾਉਣ ਨਾਲ ਮੱਝ ਮਰ ਜਾਂਦੀ ਆ। ਜੇ ਪੈਪ ਪਾਉਣ ਵਾਲਾ ਸਹੀ ਬੰਦਾ ਤਾਂ ਤੁਹਾਡੀ ਮੱਝ ਨਹੀਂ ਮਰਦੀ, ਜੇ ਪੈਪ ਪਾਉਣ ਵਾਲਾ ਸਿੱਖਣ ਵਾਲਾ ਗਾ ਫਿਰ ਤੁਹਾਡੀ ਮੱਝ ਮਰ ਸਕਦੀ ਆ, ਕਿਉਂਕਿ ਪਾਣੀ ਅੰਦਰ ਪਾਈ ਤਾਂ ਜਾਂਦਾ ਤੇ ਉਹਨੂੰ ਕੱਢਣਾ ਨਹੀਂ ਆਉਂਦਾ ਬਾਅਦ 'ਚ, ਤੇ ਮੱਝ ਆਫਰ ਜਾਂਦੀ, ਆਫਰ ਕੇ ਡਿੱਗ ਪੈਂਦੀ ਆ, ਮਰ ਜਾਂਦੀ ਆ।
ਹੂੰ। ਕੱਢਣਾ ਨਹੀਂ। ਹੂੰ।
ਜਾਂ ਫੇਫੜਿਆਂ ਦੇ ਵਿੱਚ ਪਾਣੀ ਭੇਜ ਦਿੰਦਾ ਤਦ ਤੁਹਾਡੀ ਮੱਝ ਮਰ ਜਾਂਦੀ ਆ। ਤੇ ਹਾਂ ਵੀਰੇ, ਜਦੋਂ ਇਹ ਆਪਣੀ ਮੱਝ ਬਿਮਾਰ ਤੀ, ਆਪਾਂ ਕਿੱਥੇ ਕਿੱਥੇ ਦਿਖਾਈ ਇਹ?
ਇਹ ਪਹਿਲਾਂ ਤਾਂ ਇੱਥੇ ਪਿੰਡ ਹੀ ਦੋ ਤਿੰਨ ਡਾਕਟਰਾਂ ਤੋਂ ਕਰਾਇਆ ਜੀ ਇਹਦਾ ਇਲਾਜ।
ਹਾਂਜੀ ਹਾਂਜੀ,
ਉਦੋਂ ਬਾਅਦ ਅਸੀਂ ਬਰਨਾਲੇ ਲਗਾਏ ਸੀ, ਉੱਥੇ ਹਸਪਤਾਲ 'ਚ ਆਪਣੇ 'ਚ।
ਠੀਕ ਹੈ,
ਉੱਥੇ ਹੀ ਬਹੁਤ ਕਈ ਦੋ ਤਿੰਨ ਵਾਰੀ ਲਗਾਏ ਜੀ ਅਸੀਂ।
ਠੀਕ ਹੈ,
ਉਹਨਾਂ ਨੇ ਦਵਾਈ ਦਵੂਈ ਬਹੁਤ ਦਿੱਤੀ, ਬਹੁਤ ਲਾਏ ਪੈਸੇ ਉੱਥੇ।
ਠੀਕ ਹੈ ਜੀ।
ਉਹਨਾਂ ਨੇ ਤਾਂ ਫਰੈਂਡ ਹੀ ਕਰਤਾ ਸੀ, ਉਹ ਕਹਿੰਦੇ ਵੀ ਆਹ ਦਵਾਈ ਲੈ ਜਾਓ, ਅਤੇ 5000 ਦੀ ਦਵਾਈ ਉਹਨਾਂ ਨੇ ਦਿੱਤੀ ਸੀ ਵੀ ਆਹ ਦੇ ਦਿਓ, ਵੀ ਜੇ ਤਾਂ ਠੀਕ ਹੋ ਗਈ ਤਾਂ ਠੀਕ ਆ, ਵੀ ਨਹੀਂ ਖਤਮ ਆ ਕੰਮ।
ਜਾਣੀ ਜਵਾਬ ਮਿਲਣ ਤੋਂ ਬਾਅਦ ਹੁਣ ਜਦੋਂ ਆਪਾਂ ਨੂੰ ਕੋਈ ਵੱਡੀ ਸੰਸਥਾ ਜਵਾਬ ਦੇ ਦੇ, ਫਿਰ ਆਪਣੇ ਕੋਲੇ ਕੋਈ ਥਾਂ ਤਾਂ ਰਹਿੰਦਾ ਨਹੀਂ ਵੀ ਆਪਾਂ ਮੱਝ ਕਿੱਥੇ ਲੈ ਜਾਈਏ।
ਹਾਂਜੀ। ਹਾਂਜੀ। ਨਾ, ਫੇਰ ਤਾਂ ਰਹਿੰਦਾ ਨਹੀਂ ਜੀ।
ਜਿੰਨਾ ਚਿਰ ਸਾਹ ਹੁੰਦੇ ਅਗਲਾ ਕਰਦਾਗਾ ਵੀ ਆਪਾਂ ਇਹਨੂੰ ਬਚਾਈਏ, ਕੋਸ਼ਿਸ਼ ਕਰਦਾ।
ਹਾਂਜੀ, ਉਹਨਾਂ ਚਿਰ ਤਾਂ। ਹਾਂਜੀ।
ਕਹਿੰਦੇ ਰਾਮ ਨਾ ਆਵੇ ਵੱਡੇ ਵੱਡੇ ਥਾਂ ਤੋਂ ਨਾ ਆਵੇ ਤੇ ਆ ਜੇ ਸਵਾਹ ਦੀ ਚੁੰਡੀ ਤੋਂ ਆ ਜੇ, ਠੀਕ ਹੈ ਨਾ।
ਹਾਂ, ਆ ਜਾਂਦਾ ਜੀ। ਹਾਂ, ਉਹ
ਤੇ ਜਦੋਂ ਆਪਾਂ ਮੱਝ ਤੇ ਪੈਪ ਪਾਈ, ਕਿੰਨੀ ਕੁ ਔਖੀ ਹੋਈ
ਕੋਈ ਔਖੀ ਨਹੀਂ ਹੋਈ, ਪਤਾ ਹੀ ਲੱਗਿਆ ਮੱਝ ਨੂੰ ਤਾਂ।
ਮੱਝ ਨੂੰ? ਕੋਈ ਤਕਲੀਫ ਤਾਂ ਨਹੀਂ ਹੋਈ?
ਨਾ, ਜਮੇ ਨਹੀਂ ਹੋਈ ਜੀ, ਭੋਰਾ ਵੀ ਨਹੀਂ ਹੋਈ।
ਠੀਕ ਆ। ਆਪਾਂ ਬੰਨ੍ਹ ਖੋਲਤਾ, ਉਸ ਤੋਂ ਬਾਅਦ ਕਿੰਨੇ ਦਿਨ ਇਹਦੇ ਤੇ ਆਇਆ ਮੈਂ ਬੰਨ੍ਹ ਖੋਲ੍ਹਣ ਤੋਂ ਬਾਅਦ, ਜੇ ਤੁਹਾਨੂੰ ਯਾਦ ਹੋਵੇ?
ਹਾਂਜੀ। ਉਦੋਂ ਬਾਅਦ ਤਾਂ ਹਾਂ।
3 ਦਿਨ ਦਵਾਈ ਲਾਈ ਹੈ ਨਾ, ਸ਼ੁਰੂ ਤੇ ਆਪਾਂ 3 ਦਿਨ ਦਵਾਈ ਲਾਈ ਆ।
ਹਾਂ, ਦੋ ਤਿੰਨ।
ਜਾਣੀ ਤੁਹਾਡਾ ਕਿੰਨਾ ਕੁ 15,000 ਰੁਪਈਆ ਲੱਗ ਗਿਆ ਹੋਊ।
ਹਾਂ, ਬਸ ਇੰਨਾ ਕੁ ਲੱਗ ਗਿਆ ਹੋਊ।
ਜਾਣੀ ਜਿਹੜਾ ਮੈਂ ਖਰਚਾ ਕਰਾਇਆ ਉਹ 15,000 ਲੱਗ ਗਿਆ ਹੋਊ, 10 ਤੋਂ 12,000 ਤੁਸੀਂ ਪਹਿਲਾਂ ਵੀ ਲਾ ਲਿਆ ਹੋਊ ਇਹਦੇ ਤੇ।
ਲੱਗਿਆ ਹੋਊ। ਲੱਗ ਗਿਆ ਜੀ, ਪਹਿਲਾਂ ਵੱਧ ਹੀ ਲੱਗ ਗਿਆ ਹੋਊ।
ਪਰ ਅੱਜ ਦੋਸਤੋ 25-30 ਹਜ਼ਾਰ ਰੁਪਈਆ ਲਾ ਕੇ ਇਹਨਾਂ ਦੀ ਮੱਝ ਬਚ ਗਈ। ਅੱਜ ਇਹਨਾਂ ਦੇ ਕੋਲੇ ਜਿਉਂਦੀ ਖੜੀ ਆ, ਲੱਖ 2 ਲੱਖ ਰੁਪਈਏ ਦੀ ਮੱਝ ਨਾ ਵਾਲੀ ਲਾਈਏ ਆਪਾਂ ਵੀ 1,30,000-35,000 ਦੀ ਮੱਝ ਹੈਗੀ ਤੀ।
ਹਾਂਜੀ। ਹੈਗੀ ਹੈ ਜੀ, ਹਾਂ।
ਮੰਨ ਲਓ ਲੱਖ ਰੁਪਏ ਦੀ ਤੁਹਾਡੀ ਫਿਰ ਵੀ ਬਚਤ ਹੋਈ ਤੇ ਨਾਲੇ ਇਹਦੀ ਜਾਨ ਬਚ ਗਈ, ਠੀਕ ਹੈ ਨਾ ਦੋਸਤੋ।
ਹਾਂਜੀ, ਹਾਂ। ਹਾਂਜੀ।
ਸਾਰੀਆਂ ਬੰਨ੍ਹ ਖੋਲ੍ਹਣ ਨਾਲ ਮਰਦੀਆਂ ਨਹੀਂ ਤੇ ਸਾਰੀਆਂ ਬਚਦੀਆਂ ਨਹੀਂ।
ਹੂੰ।
ਜੇ 10 ਦੇ ਵਿੱਚੋਂ 6 ਬਚਦੀਆਂ ਨੇ ਤਾਂ ਅਸੀਂ ਇਹ ਕੰਮ ਕਰਾਂਗੇ। ਜੇ ਮੰਨ ਲਾ ਦਸੇ ਦੀਆਂ ਦਸੇ ਮਰਦੀਆਂ, ਫਿਰ ਕੰਮ ਕਰਨ ਦਾ ਕੋਈ ਫਾਇਦਾ ਨਹੀਂ।
ਹਾਂਜੀ।
ਜਾਣੀ ਜਿਹੜਾ ਨਰੋਟਮੀ ਕਹਿ ਦਿੰਦੇ ਆ ਵੀ ਪੇਟ ਦਾ ਆਪਰੇਸ਼ਨ ਕਰਕੇ ਪੇਟ ਸਾਫ਼ ਕਰਦੇ ਆ, ਉਹਦੇ ਵਿੱਚ ਮੱਝ ਜੇ 1000 ਦਾ ਆਪਰੇਸ਼ਨ ਕੀਤਾ, ਮੇਰੇ ਹਿਸਾਬ ਨਾਲ 2-3 ਕੁ ਬਚਦੀਆਂ ਨੇ, ਬਾਕੀ ਮਰ ਜਾਂਦੀਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਕੁਛ ਕੁ ਪਹਿਲਾਂ ਮਰ ਜਾਂਦੀਆਂ, ਕੁਛ ਕੁ ਬਾਅਦ 'ਚ ਮਰ ਜਾਂਦੀਆਂ ਨੇ।
ਹੂੰ।
ਤੇ ਪੈਪ ਨਾਲ ਖੋਲ੍ਹੇ ਬੰਨ੍ਹ ਵਾਲੀਆਂ ਆਪਾਂ ਤੁਹਾਨੂੰ ਕਿੰਨੀਆਂ ਦਿਖਾ ਸਕਦੇ ਹਾਂ। ਇੱਕ ਆਪਦਾ ਮੋਬਾਈਲ ਨੰਬਰ ਬੋਲਿਓ।
ਠੀਕ ਹੈ।
9417162328।
9417162328 ਇਹਨਾਂ ਦਾ ਮੋਬਾਈਲ ਨੰਬਰ ਆ, ਪਿੰਡ ਭੋਤਨਾ ਗਾ। ਤੇ ਦੂਜੀ ਗੱਲ ਦੋਸਤੋ, ਇਹਨਾਂ ਦੀ ਝੋਟੀ ਨੂੰ ਥੋੜੀ ਮੋਟੀ ਭਾਰ ਦੀ ਪ੍ਰੋਬਲਮ ਤੀ। ਉਧਰ ਨੂੰ ਘੁਮਾਇਓ ਭੈਣੇ ਕੈਮਰਾ। ਤੇ ਆਹ ਖੜੀ ਆ ਝੋਟੀ ਤੁਹਾਡੇ ਸਾਹਮਣੇ ਦੋਸਤੋ, ਇਹ ਸੂਣ ਤੋਂ ਪਹਿਲਾਂ ਭਾਰ ਪਾਉਂਦੀ ਤੀ। ਤੇ ਇੱਕ ਭੈਣੇ ਐਂ ਦੱਸੋ, ਮੈਂ ਇਹ ਝੋਟੀ ਤੇ ਕਿੰਨੇ ਦਿਨ ਆਇਆ?
2 ਦਿਨ ਜੀ।
ਦੂਜੀ ਵਾਰੀ।
ਅੱਜ ਤਾਂ ਤੁਸੀਂ ਕਹਿ ਕਹਿ ਕੇ ਸੱਦਿਆ ਵੀ ਬਾਈ ਆਇਆ, 3 ਦਿਨ ਤਾਂ ਤੁਹਾਨੂੰ ਹੀ ਟੀਕੇ ਦੱਸਦੇ ਵੀ ਤੁਸੀਂ ਆਪ ਹੀ ਲਾ ਲਓ।
ਆਪ ਹੀ ਲਾ ਲਓ।
ਅੱਜ ਤਾਂ ਦੇਖਣ ਹੀ ਆਏ ਹਾਂ।
ਹਾਂ, ਤੇ ਦੋਸਤੋ ਬਿਲਕੁਲ ਮੱਝ ਇਹਨਾਂ ਦੀ ਠੀਕ ਆ, ਕੋਈ ਜ਼ਿਆਦਾ ਟੀਕੇ ਨਹੀਂ ਲਾਏ, ਸੂ ਪੂਗੀ। ਖੁਰਾਕ ਬਦਲੀ ਆ, ਉਹ ਖੁਰਾਕ ਤੁਹਾਨੂੰ ਮੈਂ ਫੇਰ ਦੱਸਣੀ ਚਾਹੁੰਦਾ ਵੀ ਸੁਣ ਲਓ।
ਹਾਂਜੀ।
ਤੁਸੀਂ ਮੱਝ ਦਾ ਭਾਰ ਕਿਵੇਂ ਹਟਾ ਸਕਦੇ ਹੋ? ਪੂਰੇ ਦਿਨ ਦੇ ਵਿੱਚ ਮੱਝ ਨੂੰ 2 ਕਿਲੋ ਤੂੜੀ, 10 ਕਿਲੋ ਹਰਾ, 6 ਕਿਲੋ ਫੀਡ ਇਹ ਪਾਉਣੀ ਆ, ਜਾਣੀ 18 ਕਿਲੋ ਮਾਲ ਸਾਰੇ ਦਿਨ ਦੇ ਵਿੱਚ ਖਵਾਉਣਾ। ਤੇ ਪਾਣੀ ਮੱਝ ਨੂੰ ਸ਼ਾਮ ਨੂੰ 4 ਵਜੇ ਤੋਂ ਪਹਿਲਾਂ ਪਿਆ ਦਿਓ। ਤੇ ਇੱਕ ਪਿਸ਼ਾਬ ਵਾਲੀਆਂ ਗੋਲੀਆਂ ਜਿਹੜੀਆਂ ਫਰੂਸੀਮੀਡਾ ਦੀਆਂ, ਉਹ ਲਿਆ ਕੇ ਰੱਖੋ। 4 ਵਜੇ ਜਦੋਂ ਤੁਹਾਡੀ ਮੈਂਸ ਬੈਠ ਗਈ, 6 ਵਜੇ ਪੰਜ ਗੋਲੀਆਂ ਪੇੜੇ 'ਚ ਪਾ ਕੇ ਦੇ ਦਿਓ। ਉਹ ਗਾਲਾ ਵੀ ਕਰ ਲੂ ਦਿਨ ਛਿਪਣ ਤੋਂ ਪਹਿਲਾਂ, ਪਿਸ਼ਾਬ ਵੀ ਕਰ ਲੂ, ਪੇਟ ਖਾਲੀ ਹੋ ਜੂ, ਫਿਰ ਭਾਰ ਕਾਹਦਾ ਪਾਊਗੀ? ਤਾਂ ਇੰਨੇ ਨਾਲ ਹੀ ਤੁਸੀਂ ਇਲਾਜ ਕਰ ਸਕਦੇ ਹੋ। ਇਹਨਾਂ ਦੇ ਮੈਨੂੰ ਟੀਕੇ ਕਿਉਂ ਲਾਉਣੇ ਪਏ? ਕੁਛ ਦਿਨ ਇਹ ਵੇਟ ਕਰੀ ਗਏ, ਭਾਰ ਨਿਕਲੀ ਗਿਆ, ਜ਼ਖਮ ਹੋ ਗਏ, ਇਨਫੈਕਸ਼ਨ ਹੋ ਗਈ, ਉਹਨੂੰ ਠੀਕ ਕਰਨ ਵਾਸਤੇ ਇੰਜੈਕਸ਼ਨ ਲਾਉਣੇ ਪਏ, ਨਹੀਂ ਉਹਨਾਂ ਦੀ ਲੋੜ ਨਹੀਂ ਸੀ ਜੇ ਪਹਿਲਾਂ ਤੋਂ ਗੌਰ ਕਰਦੇ। ਬਾਕੀ ਸਾਰੇ ਭਰਾਵਾਂ ਦਾ ਧੰਨਵਾਦ ਆ, ਦੱਬ ਕੇ ਸ਼ੇਅਰ ਕਰ ਦਿਓ। ਇਹ ਗੱਲਾਂ ਤੁਹਾਨੂੰ ਕੋਈ ਦੱਸੂਗਾ, ਹਰੇਕ ਨੇ ਦੱਸਣੀਆਂ ਨਹੀਂ।
ਨਹੀਂ ਦੱਸਦਾ।
ਠੀਕ ਹੈ ਨਾ? ਕਿਉਂਕਿ ਅਗਲੇ ਨੇ ਟੀਕੇ ਵੀ ਲਾਉਣੇ ਆ, ਜੇ ਗੱਲਾਂ ਦੱਸਤੀਆਂ ਭਾਰ ਕਿਵੇਂ ਪਊਗਾ?
ਫੇਰ ਟੀਕੇ ਕਿੱਥੋਂ ਲਾਊ?
ਮੱਝ ਦਾ ਉਹਨੂੰ ਕਹੀ ਦਿੱਤਾ ਸੀ ਕਿ ਲੁਧਿਆਣੇ ਲੈ।
ਹਾਂਜੀ, ਵੀ ਲੁਧਿਆਣੇ ਲੈ ਜਾਓ, ਇਹ ਤੁਹਾਡੀ ਮੱਝ ਬਚਦੀ ਨਹੀਂ।
ਇਹ ਜਵਾਬ ਹੀ।
ਠੀਕ ਆ ਭੈਣੇ, ਧੰਨਵਾਦ ਆ ਤੁਹਾਡਾ। ਠੀਕ ਆ ਬਾਈ ਜੀ, ਸਾਰਿਆਂ ਦਾ ਧੰਨਵਾਦ ਆ। ਆਹ ਖੜੀ ਆ ਸਾਹਮਣੇ ਮੱਝ ਤੁਹਾਡੇ ਦੋਸਤੋ, ਦੇਖ ਲਓ ਹੁਣ ਠੀਕ ਆ। ਪਹਿਲਾਂ ਭੈਣ ਨੇ ਵੀਡੀਓ ਬਣਾਈ ਆ, ਮਾੜਾ ਮੋਟਾ ਕੈਮਰਾ ਹਿੱਲ ਗਿਆ ਹੋਊ, ਪਰ ਗੱਲਾਂ ਤੁਹਾਨੂੰ ਉਨੀਆਂ ਹੀ ਸੁਣਨਗੀਆਂ। ਠੀਕ ਹੈ ਨਾ? ਆਹ ਮੱਝ ਨੂੰ ਬੰਨ੍ਹ ਪਿਆ ਤੀ, ਇਹਦੀ ਵੀਡੀਓ ਤੁਸੀਂ ਮੇਰੀ ਲਾਈਵ ਦੇ ਵਿੱਚੋਂ ਭਾਲ ਸਕਦੇ ਹੋ। ਇਸੇ ਘਰ 'ਚ ਤੁਹਾਨੂੰ ਐਵੇਂ ਜਿੱਕਰੀ ਮਿਲੂਗੀ ਜਦੋਂ ਪਾਈਪ ਪਾ ਕੇ ਇਹਦਾ ਬੰਨ੍ਹ ਖੋਲ੍ਹਿਆ ਸੀ। ਧੰਨਵਾਦ ਆ ਸਾਰੇ ਭਰਾਵਾਂ ਦਾ।